ਹਾਂਜੀ, ਇਹ ਵਾਲੇ ਸੂਟ ਸਭ ਨੂੰ ਪਸੰਦ ਆ ਰਹੇ ਸੀ ਤੇ ਇਹ ਆਪਾਂ ਰੀਸਟਾਕ ਕਰ ਦਿੱਤਾ। ਮੈਚਿੰਗ ਦੇ ਵਿੱਚ ਡਿਜੀਟਲ ਪ੍ਰਿੰਟ ਆਰੀ ਵਰਕ ਦਾ ਸ਼ਰਟ ਰਹੇਗਾ ਢਾਈ ਮੀਟਰ ਤੇ ਨਾਲ ਪਲੇਨ ਜਾਰਜਟ ਦੀ ਬਾਟਮ ਆ ਢਾਈ ਮੀਟਰ। ਦੁਪੱਟਾ ਇਸ ਦੇ ਨਾਲ ਰਹੇਗਾ ਡਿਜੀਟਲ ਪ੍ਰਿੰਟ ਦਾ ਸ਼ਿਫੋਨ ਦਾ ਤੇ ਤੁਸੀਂ ਇਹ ਓਨਲੀ ਸੱਤ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਤੇ ਆਪਣੇ ਕੋਲ ਆਲ ਓਵਰ ਆਰੀ ਵਰਕ ਵਾਲਾ ਸੂਟ ਦੁਪੱਟਾ ਵੀ ਹੈ, ਉਸ ਦਾ ਪ੍ਰਾਈਸ ਅੱਠ ਸੌ ਆ ਤੇ ਇਹਨਾਂ ਮੈਚਿੰਗ ਦਾ ਸੱਤ ਸੌ ਆ। ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਤੇ ਰੰਗ ਆਏ ਹੋਏ ਨੇ। ਵਰਤਾਂ ਲਈ ਰੈਡੀਮੇਡ ਡਰੈਸ ਆ ਜੀ। ਇਹ ਰਹੇਗਾ ਫੈਬਰਿਕ ਚਿਨੂਨ ਸਿਲਕ, ਟੌਪ ਦੀ ਲੈਂਥ ਚੁਤਾਲੀ ਪੰਤਾਲੀ, ਪਲਾਜ਼ੋ ਦੀ ਚਾਲੀ ਇੰਚ, ਦੁਪੱਟਾ ਇਸ ਦੇ ਨਾਲ ਦੋ ਮੀਟਰ ਤੋਂ ਉੱਪਰ ਕੱਟ ਮਿਲੇਗੀ ਦੁਪੱਟੇ ਦੀ ਤੇ ਸਾਈਜ਼ ਮੈਂਸ਼ਨ ਆ। ਚੌਦਾਂ ਸੌ ਨੜਿੰਨਵੇਂ ਵਿੱਚ ਇਹ ਤੁਸੀਂ ਵਰਤਾਂ ਲਈ ਡਰੈਸ, ਰੈਡੀਮੇਡ ਡਰੈਸ ਬਾਈ ਕਰ ਸਕਦੇ ਹੋ। ਵਰਕ ਮਿਲੇਗਾ ਦੁਪੱਟੇ ਤੇ, ਸ਼ਰਟ ਤੇ, ਬਾਟਮ ਤੇ, ਪਲਾਜ਼ੋ ਤੇ। ਇਹ ਵੀ ਬਹੁਤ ਹੈਵੀ ਫੈਬਰਿਕ ਰਹੇਗਾ ਇਸ ਦਾ ਜੀ, ਹੈਵੀ ਚਿਨੋਨ ਸਿਲਕ ਦੇ ਵਿੱਚ। ਇਹਦਾ ਵੀ ਸਾਈਜ਼ ਮੈਂਸ਼ਨ ਹੈ ਤੇ ਤੁਹਾਨੂੰ ਵਰਕ ਮਿਲੇਗਾ। ਟੌਪ ਦੀ ਲੈਂਥ ਬੱਤੀ ਹੈ ਨਾ। ਹਰੇਕ ਰੈਡੀਮੇਡ ਡਰੈਸ ਦੇ ਨੀਚੇ ਤੁਹਾਨੂੰ ਲਾਈਨਿੰਗ ਮਿਲੇਗੀ ਕਾਟਨ ਦੀ, ਮਾਈਕਰੋ ਕਾਟਨ ਦੀ ਤੇ ਪਲਾਜ਼ੋ ਚਾਲੀ ਜਾਂ ਇਕਤਾਲੀ ਇੰਚ ਰਹੇਗਾ ਤੇ ਇਸ ਦੇ ਨਾਲ ਵੀ ਦੁਪੱਟਾ ਦੋ ਦਸ ਦੁਪੱਟੇ ਦੀ ਕੱਟ ਰਹੇਗੀ। ਪੰਦਰਾਂ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ ਜੀ ਵਰਤਾਂ ਦੇ ਲਈ। ਸਾਈਜ਼ ਮੈਂਸ਼ਨ ਹੈ। ਜਾਰਜਟ ਦਾ ਰਹੇਗਾ ਪੂਰਾ ਫੁੱਲ ਹੈਵੀ ਤੇ ਇਸ ਦਾ ਜੋ ਇਨਰ ਆ ਮਾਈਕਰੋ ਕਾਟਨ ਦਾ, ਲੈਂਥ ਪੰਜਾਹ ਇਕਵੰਜਾ ਰਹੇਗੀ ਤੇ ਤਿੰਨ ਮੀਟਰ ਦੀ ਫਲੇਅਰ ਹੈ ਤੇ ਬਾਟਮ ਇਸ ਦੇ ਨਾਲ ਜਾਰਜਟ ਦੀ ਆ, ਚਾਲੀ ਇੰਚ ਦੀ ਮਿਲੇਗੀ ਤੇ ਦੁਪੱਟਾ ਵੀ ਜਾਰਜਟ ਦਾ ਵਰਕ ਵਾਲਾ ਤੇ ਤੁਸੀਂ ਸਤਾਰਾਂ ਸੌ ਨੜਿੰਨਵੇਂ ਵਿੱਚ ਇਹ ਬਹੁਤ ਹੀ ਸੋਹਣਾ ਵਰਤਾਂ ਦੇ ਲਈ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਮਿਲੇਗਾ ਜੀ ਗਾਊਨ, ਬਾਟਮ ਐਂਡ ਦੁਪੱਟਾ ਤੇ ਇਸ ਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਜਾਰਜਟ ਦਾ ਫੈਬਰਿਕ ਆ, ਪੰਜਾਹ ਇੰਚ ਲੈਂਥ ਰਹੇਗੀ ਗਾਊਨ ਦੀ ਤੇ ਸਾਈਜ਼ ਮੈਂਸ਼ਨ ਆ। ਬਾਟਮ ਚਾਲੀ ਇਕਤਾਲੀ ਇੰਚ ਰਹੇਗੀ ਤੇ ਜੋ fabric micro cotton inner attach ਆ, ਦੁਪੱਟਾ ਵੀ ਜਾਰਜਟ ਦਾ। ਚੌਦਾਂ ਸੌ ਨੜਿੰਨਵੇਂ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਅਨਾਰਕਲੀ ਇਹ ਸੂਟ ਹੈ ਤੇ ਬਹੁਤ ਹੀ ਪਿਆਰੀ ਫੈਬਰਿਕ ਰਹੇਗਾ ਜੀ ਪਿਓਰ ਨੈਚੁਰਲ ਕਰੇਪ ਸਿਲਕ ਦੇ ਵਿੱਚ। ਦੁਪੱਟਾ ਵੀ ਨੈਚੁਰਲ ਕਰੇਪ ਸਿਲਕ ਦਾ, ਪਲਾਜ਼ੋ ਵੀ। ਟੌਪ ਦੀ ਲੈਂਥ ਰਹੇਗੀ ਜੀ ਇਸ ਦੀ ਚੌਂਤੀ ਪੈਂਤੀ ਤੇ ਪਲਾਜ਼ੋ ਦੀ ਲੈਂਥ ਅਠੱਤੀ ਉਨਤਾਲੀ ਤੇ ਮਾਈਕਰੋ ਮਾਈਕਰੋ ਕਾਟਨ ਦਾ ਇਸ ਦਾ ਇਨਰ ਅਟੈਚ ਆ ਤੇ ਸਾਈਜ਼ ਮੈਂਸ਼ਨ ਆ ਤੇ ਤੁਸੀਂ ਸੋਲਾਂ ਸੌ ਪੰਜਾਹ ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਵਰਤਾਂ ਲਈ। ਇਹ ਜਿਮੀ ਚੂ ਦਾ ਫੈਬਰਿਕ ਰਹੇਗਾ ਜੀ। ਟੌਪ ਦੀ ਲੈਂਥ ਰਹੇਗੀ ਚਾਲੀ ਤੇ ਇਸ ਦੇ ਨਾਲ ਪਲਾਜ਼ੋ ਰਹੇਗਾ ਉਨਤਾਲੀ ਇੰਚ, ਫੁੱਲ ਸਟਿਚ ਮਿਲੇਗਾ, ਬਹੁਤ ਹੀ ਹੈਵੀ ਤੇ ਨਾਲ ਦੁਪੱਟਾ ਮਿਲੇਗਾ ਤੇ ਤੁਸੀਂ ਇਹ ਸਤਾਰਾਂ ਸੌ ਪੰਜਾਹ ਦੇ ਵਿੱਚ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਬਹੁਤ ਸੋਹਣਾ ਵਰਕ ਵਾਲਾ ਵਰਤਾਂ ਦੇ ਲਈ ਆ। ਬਹੁਤ ਹੀ ਘੱਟ ਪ੍ਰਾਈਸ ਤੇ ਲੈ ਕੇ ਆਏ ਆ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। WhatsApp number mention ਆ, ਸਕਰੀਨਸ਼ਾਟ ਲੈ ਕੇ ਤੁਸੀਂ ਉਸ ਤੇ ਆਰਡਰ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣਾ ਜੀ ਇਹਦਾ ਫੈਬਰਿਕ ਰਹੇਗਾ ਜਾਰਜਟ ਦੇ ਵਿੱਚ ਤੇ ਟੌਪ ਦੀ ਲੈਂਥ ਰਹੇਗੀ ਉਨਤਾਲੀ ਚਾਲੀ ਤੇ ਇਸ ਦਾ ਇਨਰ ਹੈ ਜੋ ਮਾਈਕਰੋ ਕਾਟਨ ਦਾ। ਪਲਾਜ਼ੋ ਵੀ ਉਨਤਾਲੀ ਚਾਲੀ ਰਹੇਗਾ ਜੀ ਇੰਚ ਤੇ ਫੁੱਲ ਸਟਿਚ ਰਹੇਗਾ, ਮਾਈਕਰੋ ਕਾਟਨ ਦਾ ਇਨਰ ਅਟੈਚ ਆ, ਦੁਪੱਟਾ ਵੀ ਜਾਰਜਟ ਦਾ, ਦੋ ਦਸ ਦੁਪੱਟੇ ਦੀ ਕੱਟ ਮਿਲੇਗੀ ਤੇ ਸਾਈਜ਼ ਮੈਂਸ਼ਨ ਆ। ਤੁਸੀਂ ਇਹ ਚੌਦਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। Thank you ਜੀ।